ਪਿੰਡ ਸੰਘੇ ਖਾਲਸਾ 'ਚ ਪਤੀ ਵੱਲੋਂ ਆਪਣੇ ਨਜਾਇਜ਼ ਸੰਬੰਧਾਂ 'ਚ ਅੜਿੱਕਾ ਬਣਦੀ ਪਤਨੀ ਸੰਦੀਪ ਕੌਰ ਦਾ ਬੇਰਹਿਮੀ ਨਾਲ ਕਤਲ ਕੀਤੇ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਜਾਣਕਾਰੀ ਅਨੁਸਾਰ ਮ੍ਰਿਤਕ ਸੰਦੀਪ ਕੌਰ, ਜੋ ਕਿ ਦੋ ਬੱਚਿਆਂ ਦੀ ਮਾਂ ਸੀ, ਜਿਸ ਦੌਰਾਨ ਮਾਪਿਆਂ ਨੇ ਆਪਣੇ ਜਵਾਈ ਇੰਦਰਜੀਤ ਸਿੰਘ ਤੇ ਦੋਸ਼ ਲਾਇਆ ਹੈ ਕਿ ਉਸ ਦੀ ਆਪਣੀ ਭਰਜਾਈ ਨਾਲ ਕਥਿਤ ਨਜਾਇਜ਼ ਸੰਬੰਧ ਸੀ, ਜਿਸ ਕਾਰਨ ਪਤੀ ਪਤਨੀ 'ਚ ਅਕਸਰ ਝਗੜਾ ਰਹਿੰਦਾ ਸੀ। ਕਈ ਵਾਰ ਪਤਵੰਤਿਆਂ ਵੱਲੋਂ ਉਹਨਾਂ ਦੇ ਝਗੜੇ ਦਾ ਨਿਬੇੜਾ ਵੀ ਕਰਵਾਇਆ ਗਿਆ ਸੀ। ਦੋ ਮਹੀਨੇ ਪਹਿਲਾਂ ਹੀ ਉਸ ਦੇ ਕਰੀਬੀ ਰਿਸ਼ਤੇਦਾਰ ਆਪਣੀ ਜ਼ਿੰਮੇਵਾਰੀ ਤੇ ਘਰ ਵਾਪਸ ਲੈ ਕੇ ਆਏ ਸਨ, ਜਿੱਥੇ ਕਿ ਇੰਦਰਜੀਤ ਸਿੰਘ ਨੇ ਤੇਜ਼ਧਾਰ ਹਥਿਆਰਾਂ ਨਾਲ ਸੰਦੀਪ ਕੌਰ ਦਾ ਕਤਲ ਕਰ ਦਿੱਤਾ, ਜਿਸ ਕਾਰਨ ਪਿੰਡ 'ਚ ਸਹਿਮ ਦਾ ਮਾਹੌਲ ਹੈ। ਉੱਥੇ ਹੀ ਥਾਣਾ ਨੂਰ ਮਹਿਲ ਦੀ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਗੁਰਾਇਆ ਤੋਂ ਬਿੰਦਰ ਸੁਮਨ ਦੇ ਨਾਲ ਰਾਹੁਲ ਸ਼ਰਮਾ ਦੀ ਰਿਪੋਰਟ।
ਤੇ ਇੱਦਾਂ ਰਹਿ ਜਾਂਦੇ ਨੇ, ਮੁੜ ਕੇ ਫੇਰ ਨਹੀਂ ਗਾਂਹ ਹੁੰਦੀ ਏਦਾਂ, ਮੁੜ ਕੇ ਫੇਰ ਉਹ ਹਾਲ ਆ। ਅਖੀਰਲੀ ਵਾਰੀ ਲਿਆਏ ਸੀ, ਦਾਜ ਤੋਂ ਤੰਗ ਕਰਦੇ ਸੀ ਤੇ ਅਸੀਂ ਨਹੀਂ ਕੋ ਕਹਿੰਦੇ।
ਦਾਜ ਤੋਂ ਤੰਗ ਕਰਦੇ ਸੀ।
ਮੁੜ ਕੇ ਹੁਣ ਆਏ ਭਰਜਾਈ ਦੇ ਨਾਲ ਹੈਗਾ ਸੀ।
ਭਰਜਾਈ ਦੇ ਨਾਲ ਇਹਦੇ ਰਿਲੇਸ਼ਨ
ਜੋ ਕਮਾਈ, ਜੋ ਤਨਖਾਹ ਉਹਦੀ ਭਰਜਾਈ ਖਾਂਦੀ ਸੀ।
ਦਫ਼ਤਰ ਕਈਆਂ ਨਾਲ ਕੀਤਾ।
ਲੜਾਈ ਝਗੜਾ ਵੀ ਰਹਿੰਦਾ ਸੀ?
ਇਹ ਇਕੱਲੇ ਨੇ ਨਹੀਂ ਕੀਤਾ, ਇਕੱਲੇ ਨੇ ਨਹੀਂ ਜੀ ਕੀਤਾ।
ਲੜਾਈ ਝਗੜਾ ਪਹਿਲਾਂ ਰਿਹਾ ਬਹੁਤ,
ਇਹ ਇਹ ਤਿੰਨਾਂ ਚੌਂ ਜਣਿਆਂ ਦਾ ਕੰਮ।
ਲੜਾਈ ਝਗੜਾ ਰਹਿੰਦਾ ਸੀ ਇਹਦਾ।
ਇਹਦੀ ਭਰਜਾਈ ਕਮਾਈ ਖਾਂਦੀ ਸੀ।
ਭਰਜਾਈ ਉੱਪਰ ਰਹਿੰਦੀ ਹੈ, ਥੱਲੇ ਰੱਖਦੀ। ਇਹਨਾਂ ਨੇ ਆ ਕੇ ਸਾਰਿਆਂ ਨੇ ਸਾਰੇ ਰਲ ਕੇ ਇਹਨਾਂ ਨੇ ਕੀਤਾ ਭਰਜਾਈ ਵੀ ਨਾਲ ਹੀ ਰਲੀ ਹੋਈ ਆ।
ਅੱਗੇ ਕੈਮਰੇ ਲੱਗੇ, ਉਹ ਕਹਿੰਦੀ ਸਾਡੇ ਕੈਮਰਿਆਂ 'ਚ ਇਹ ਰੋਟੀ ਖਾਂਦੇ ਆ। ਕਹਿੰਦੀ ਰੋਟੀ ਇਕੱਠੇ ਖਾਂਦੇ ਇਕੱਠੇ ਆ।
ਆਈ ਆਹ ਉੱਪਰ ਫੜ ਲਓ। ਭਰਜਾਈ ਆ ਉਹ ਧੱਕੀ ਹੋਈ ਆ।
ਇਹਦੀ ਭਰਜਾਈ ਦੇ ਸਬੰਧ ਨਾਲ ਵਾ।
ਉਦੋਂ ਵੀ ਹੁੰਦਿਆਂ ਸੁੰਦਿਆਂ ਵੀ ਉਹਦੇ ਕਹਿੰਦਾ ਹੀ ਹੁੰਦਾ ਸੀ, ਕਹਿੰਦਾ ਹੁੰਦਾ ਮੁੰਡਾ ਉਹਨੂੰ ਦੇ ਦਿਓ। ਉਹਦਾ ਨਿਆਣੇ ਉਹਦੇ ਮੰਗਦਾ ਹੁੰਦਾ ਸੀ, ਕਹਿੰਦਾ ਦਰਾਣੀ ਕੇ ਮੇਰੀ ਭਾਬੀ ਕਹਿੰਦੀ ਆ ਮੁੰਡਾ ਮੈਨੂੰ ਦੇ ਦੇ। ਤਾਂ ਉਹ ਏਦਾਂ ਕੋਈ ਆਪਣਾ ਜੀ ਦਿੰਦਾ? ਉਦੋਂ ਵੀ ਉਹਨੂੰ ਕੁੱਟਦਾ ਮਾਰਦਾ ਰਹਿੰਦਾ ਸੀ।